ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੀ YouTube channel GK academy Punjab ਤੇ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਦਸੰਬਰ ਮਹੀਨੇ ਦੇ ਜਿਹੜੇ ਹੁਣ ਤੱਕ ਦੇ ਹੋਏ ਟੌਪ 60 Current Affairs ਲੈ ਕੇ ਆਏ ਹਾਂ। ਇਸ ਸੀਰੀਜ਼ ਦੇ ਵਿੱਚ ਆਪਾਂ ਟੌਪ ਦੇ Current Affairs ਕਰਦੇ ਹਾਂ, ਜਿਹੜੇ ਕਿ 2024 ਦੇ ਵਿੱਚ ਬਹੁਤ ਜ਼ਿਆਦਾ ਨਿਊਜ਼ ਦੇ ਵਿੱਚ ਰਹੇ ਸੀ। ਆਉਣ ਵਾਲੇ 2025 ਦੇ ਜਿੰਨੇ ਵੀ ਪੇਪਰ ਹੋਣਗੇ, ਤੁਸੀਂ ਦੇਖੋਗੇ ਕਿ ਪੂਰੇ ਸਾਲ ਦੇ ਵਿੱਚੋਂ Current Affairs ਦੇ ਕੁਐਸਚਨ ਪੁੱਛੇ ਜਾਣਗੇ। ਤੇ ਅਜੇ ਤੱਕ ਜਿੰਨੇ ਵੀ ਕੁਐਸਚਨ ਹੋਏ ਨੇ PSSSB ਨੇ ਕੰਡਕਟ ਕੀਤੇ ਨੇ, ਚਾਹੇ ਪਿਛਲਾ ਕਲਰਕ ਦਾ ਪੇਪਰ ਤੁਸੀਂ ਦੇਖ ਲਓ ਜਾਂ ਉਸ ਤੋਂ ਪਹਿਲਾਂ ਜੇਲ੍ਹ ਵਾਰਡਨ ਦਾ ਪੇਪਰ ਜਾਂ ਉਸ ਤੋਂ ਪੁਰਾਣੇ ਜਿਹੜੇ ਵੀ ਪੇਪਰ ਹੋਏ ਨੇ, ਤੁਸੀਂ ਉਹਦੇ ਵਿੱਚ ਦੇਖ ਸਕਦੇ ਹੋ ਕਿ ਕਿੱਦਾਂ ਦੇ ਕੁਐਸਚਨ ਪੇਪਰ ਦੇ ਵਿੱਚ ਫਰੇਮ ਹੁੰਦੇ ਨੇ। ਹੁਣ ਜੀ ਅੱਜ ਦਾ ਇਹ Current Affairs ਦੀ ਵੀਡੀਓ ਆਪਾਂ ਦਸੰਬਰ ਮਹੀਨੇ ਦੇ ਵਿੱਚ ਹੀ ਇਸੇ ਲਈ ਬਣਾ ਰਹੇ ਹਾਂ ਕਿਉਂਕਿ ਕਈ ਵਾਰ ਇੱਕ 5 ਜਨਵਰੀ ਨੂੰ ਤੁਹਾਡਾ ਲੇਬਰ ਇੰਸਪੈਕਟਰ ਦਾ ਪੇਪਰ ਹੋਣਾ ਵਾ, ਜੋ ਕਿ ਕਿਹਾ ਜਾ ਰਿਹਾ ਕਿ ਪੋਸਟਪੋਨ ਹੋਏਗਾ, ਪਰ ਅਜੇ ਤੱਕ ਆਪਣੇ ਕੋਲ ਇਹਦੀ ਅਫੀਸ਼ੀਅਲ ਕੋਈ ਵੀ ਕਨਫਰਮੇਸ਼ਨ ਨਹੀਂ ਹੈਗੀ। ਇੱਕ 19 ਜਨਵਰੀ ਨੂੰ ਆਪਣਾ ਸੀਨੀਅਰ ਅਸਿਸਟੈਂਟ ਤੇ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦਾ ਪੇਪਰ ਹੋਣਾ ਵਾ। ਤਾਂ ਕਈ ਵਾਰ Current Affairs ਬਿਜ਼ੀ ਹੋਣ ਕਰਕੇ ਡਿਲੇ ਹੋ ਜਾਂਦੇ ਨੇ, ਜਿਸ ਕਰਕੇ ਮੈਂ ਜਿਹੜੀ ਕਿ ਟੌਪ ਦੀਆਂ ਦਸੰਬਰ ਮਹੀਨੇ 'ਚ ਨਿਊਜ਼ ਨੇ ਉਹ ਮੈਂ 60 Current Affairs 'ਚ ਕਵਰ ਕਰਤੀਆਂ ਹੋਈਆਂ। ਤਾਂ ਇਹਨੂੰ ਤੁਸੀਂ ਪਾਰਟ ਏ ਮੰਨ ਕੇ ਚੱਲਿਓ। ਟੋਟਲ 100 Current Affairs ਆਪਾਂ ਇਹਦੇ ਵਿੱਚ ਕਰਾਂਗੇ। ਇਸ ਪਾਰਟ ਦੇ ਵਿੱਚ ਆਪਾਂ 60 ਕਰਾਂਗੇ ਤੇ 40 Current Affairs ਆਪਾਂ ਤੁਹਾਨੂੰ 15 ਕੁ ਦਿਨਾਂ ਬਾਅਦ ਤੁਹਾਨੂੰ ਪ੍ਰੋਵਾਈਡ ਕਰ ਦਾਂਗੇ, ਠੀਕ ਆ, ਜਿਹੜੇ ਇੰਪੋਰਟੈਂਟ ਹੋਣਗੇ। ਹੁਣ ਜੀ ਜੇਕਰ ਬਹੁਤ ਸਾਰੇ ਦੋਸਤ ਆਪਣੇ ਕੰਟੈਂਟ ਦੇ ਜਿਹੜੇ ਕਿ ਪੇਡ ਨੋਟਸ ਨੂੰ ਲੈ ਕੇ ਜਾਂ ਪੇਡ ਐਪਲੀਕੇਸ਼ਨ ਨੂੰ ਲੈ ਕੇ ਬਹੁਤ ਜ਼ਿਆਦਾ ਪੁੱਛਦੇ ਨੇ, ਤਾਂ ਜੀ ਪੇਡ ਆਪਣਾ ਕੁਛ ਵੀ ਨਹੀਂ ਹੈਗਾ ਥਿਊਰੀ ਦੇ ਵਿੱਚ। ਥਿਊਰੀ ਦੇ ਵਿੱਚ ਸਾਰਾ ਤੁਹਾਨੂੰ free of cost history, polity, current affair ਵੀ ਤੁਹਾਨੂੰ ਫ੍ਰੀ ਆਫ ਕਾਸਟ ਮਿਲ ਰਿਹਾ ਤੇ ਉਹਦੇ ਨਾਲ ਹੀ ਤੁਹਾਨੂੰ ਪੰਜਾਬ GK ਵੀ ਮੈਂ ਫ੍ਰੀ ਆਫ ਕਾਸਟ ਕਰਵਾਈ ਹੋਈ ਆ। ਤੁਸੀਂ ਟੈਲੀਗ੍ਰਾਮ ਦੇ ਉੱਤੋਂ ਜਾ ਕੇ PDF download ਕਰ ਸਕਦੇ ਹੋ, ਠੀਕ ਆ। ਕੋਈ ਵੀ ਆਪਣੀ ਪੇਡ ਐਪਲੀਕੇਸ਼ਨ ਨਹੀਂ ਹੈਗੀ। ਤਾਂ ਇੱਕ ਆਪਾਂ ਸੀਰੀਜ਼ ਲਾਂਚ ਕੀਤੀ ਸੀ 800 Current Affairs ਦੀ, ਜਿਹਦੇ ਵਿੱਚ ਕਿ 300 ਕੁਐਸਚਨ GK ਦੇ, ਜਿਹਦੇ ਵਿੱਚ ਕਿ ਆਹ ਟੌਪਿਕ ਨੇ, ਤੇ 500 ਕੁਐਸਚਨ ਤੁਹਾਨੂੰ ਪੰਜਾਬ GK ਦੇ ਤੇ GK ਦੇ ਮਿਕਸ ਮਿਲਣਗੇ ਤੇ ਟੋਟਲ ਤੁਹਾਨੂੰ 800 ਕੁਐਸਚਨ ਜਿਹੜੇ ਕਿ ਤੁਹਾਨੂੰ 100 ਰੁਪਏ ਦੇ ਵਿੱਚ PDF ਮਿਲੇਗੀ। ਉਹਨੂੰ ਤੁਸੀਂ ਪ੍ਰਿੰਟ ਵੀ ਕਰ ਸਕਦੇ ਹੋ। ਕੁਐਸਚਨ ਦੀ ਫਾਈਲ ਅੱਡ ਆ, ਐਜ਼ ਏ ਟੈਸਟ ਲਾ ਸਕਦੇ ਹੋ ਤੇ ਕੁਐਸਚਨ ਦੇ ਆਨਸਰ ਦੀ ਫਾਈਲ ਤੁਹਾਨੂੰ ਅੱਡ ਮਿਲੇਗੀ, ਜਿਹਦੇ ਰਾਹੀਂ ਤੁਸੀਂ ਆਪਣਾ ਮਤਲਬ ਨਾਲ ਮਿਲਾ ਸਕਦੇ ਹੋ ਕਿ ਕਿਹੜੇ ਕਿਹੜੇ ਕੁਐਸਚਨ ਤੁਹਾਡੇ ਸਹੀ ਗਏ ਤੇ ਵਿਦ ਐਕਸਪਲੇਨੇਸ਼ਨ ਵੀ ਇੰਪੋਰਟੈਂਟ ਕੁਐਸਚਨ ਦੇ ਹੋਣਗੇ ਜਿਹੜੇ ਕਿ ਅਲੱਗ-ਅਲੱਗ ਪੇਪਰਾਂ 'ਚ ਪੁੱਛੇ ਜਾਂਦੇ ਨੇ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਕੁਐਸਚਨ। ਹੁਣ ਦੇਖੋ ਜੀ, ਦਸੰਬਰ ਮਹੀਨੇ ਦੇ ਵਿੱਚ ਇਹਨੂੰ ਸਕਿਪ ਨਾ ਕਰਿਓ, ਬਹੁਤ ਬਹੁਤ ਇੰਪੋਰਟੈਂਟ ਨਿਊਜ਼ ਇਹਦੇ ਵਿੱਚ ਆਈਆਂ ਹੋਈਆਂ ਨੇ। ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਆਪਣਾ ਪਹਿਲਾ ਕੁਐਸਚਨ। ਪਹਿਲਾ ਕੁਐਸਚਨ ਪੁੱਛਿਆ ਜਾ ਰਿਹਾ ਹੈ, ਕਹਿੰਦੇ ਸਾਹਿਤਿਆ ਅਕੈਡਮੀ ਅਵਾਰਡ 2024 ਦੇ ਵਿੱਚ ਪੰਜਾਬੀ ਲੈਂਗੁਏਜ ਦੀ ਕੈਟਾਗਰੀ ਦੇ ਵਿੱਚ ਦੱਸੋ ਸਾਹਿਤਿਆ ਅਕੈਡਮੀ ਅਵਾਰਡ 2024 ਕਿਹਨੂੰ ਮਿਲਿਆ ਵਾ ਜੀ? ਅਰੁੰਧਤੀ ਰਾਏ ਨੂੰ, ਗਗਨ ਗਿੱਲ ਨੂੰ ਮਿਲਿਆ ਵਾ, ਖੁਸ਼ਵੰਤ ਸਿੰਘ ਨੂੰ ਮਿਲਿਆ ਜਾਂ ਪੌਲ ਕੌਰ ਨੂੰ ਮਿਲਿਆ ਵਾ? ਤਾਂ ਪਹਿਲੇ ਦਾ ਬਿਲਕੁਲ ਸਹੀ ਆਨਸਰ ਸਾਡੇ ਕੋਲ ਪੌਲ ਕੌਰ ਬਣੇਗਾ। ਤਾਂ ਡੀ ਆਪਸ਼ਨ ਸਾਡੇ ਕੋਲ ਬਿਲਕੁਲ ਸਹੀ ਬਣੇਗਾ ਜੀ। ਪਾਲ ਕੌਰ ਨੂੰ ਮਿਲਿਆ ਵਾ ਇਹ ਵਾਲਾ ਜਿਹੜਾ ਸਾਹਿਤਿਆ ਅਕੈਡਮੀ ਅਵਾਰਡ 2024 ਦੀ। ਜੇ ਇਹਨਾਂ ਦੀ ਜਿਹੜਾ ਕਿਹੜਾ ਵਰਕ ਆ ਜੀ, ਇਹਦਾ ਹੈਗਾ ਸੁਣ ਗੁਣਵੰਤਾ ਸੁਣ ਬੁੱਧੀਵੰਤਾ ਇਤਿਹਾਸਨਾਮਾ ਪੰਜਾਬ, ਜਿਹੜੀ ਕਿ 2022 ਚ ਪਬਲਿਸ਼ ਹੋਈ ਸੀ। ਤਾਂ ਇਹਦੇ ਲਈ ਇਹਨਾਂ ਨੂੰ ਪੋਇਟਰੀ ਕੈਟਾਗਰੀ ਦੇ ਵਿੱਚ ਮਿਲਿਆ ਵਾ। ਅੱਗੇ ਆਪਾਂ ਚੱਲਦੇ ਹਾਂ।
ਹੁਣ ਜੀ ਅੰਗਰੇਜ਼ੀ ਭਾਸ਼ਾ ਦੇ ਵਿੱਚ ਸਾਹਿਤਿਆ ਅਕੈਡਮੀ, ਤਾਂ ਜੀ ਅੰਗਰੇਜ਼ੀ, ਹਿੰਦੀ ਤੇ ਪੰਜਾਬੀ, ਇਹਨਾਂ ਤਿੰਨਾਂ ਦੇ ਵਿੱਚੋਂ ਜ਼ਰੂਰ ਕੁਐਸਚਨ PSSSB ਹੋ ਗਿਆ, ਚਾਹੇ ਕੋਈ ਵੀ ਆਪਣਾ ਪੰਜਾਬ ਦਾ ਐਗਜ਼ਾਮ ਹੋ ਗਿਆ, ਚਾਹੇ ਤੁਸੀਂ SSC ਦਾ ਵੀ ਪੇਪਰ ਵਨ ਡੇ ਐਗਜ਼ਾਮ ਦਿੰਦੇ ਹੋ, ਤਾਂ ਇਹਨਾਂ ਤਿੰਨ ਕੈਟਾਗਰੀ ਤੋਂ ਜ਼ਿਆਦਾ ਪੁੱਛਿਆ ਜਾਂਦਾ। ਬਾਕੀ ਜਿਹੜੇ ਸਟੇਟ ਦੇ ਵਿੱਚ ਇਹਦੇ ਨਾਲ ਰਿਲੇਟਡ ਪੇਪਰ ਹੁੰਦੇ ਨੇ, ਹੈ ਨਾ, ਜਾਂ ਕਿਸੇ ਹੋਰ ਲੈਂਗੁਏਜ 'ਚ, ਉਹਦੇ ਵਿੱਚ ਪੁੱਛੇ ਜਾਂਦੇ ਨੇ। ਤਾਂ ਜੀ ਅੰਗਰੇਜ਼ੀ ਭਾਸ਼ਾ ਲਈ ਦੱਸੋ ਕਿਹਨੂੰ ਮਿਲਿਆ ਜੀ? ਦੂਜੇ ਦਾ ਬਿਲਕੁਲ ਸਹੀ ਆਨਸਰ ਬਣੇਗਾ ਜੀ ਈਸਟਨ ਕੈਰੇ ਨੂੰ ਮਿਲਿਆ ਵਾ ਜੀ। ਇਹ ਡੀ ਆਪਸ਼ਨ ਸਾਡੇ ਕੋਲ ਬਿਲਕੁਲ ਸਹੀ ਬਣ ਜਾਏਗੀ, ਠੀਕ ਹੈ। ਤਾਂ ਇਹਦੇ ਲਈ ਇਹਨਾਂ ਨੂੰ ਕਾਹਦੇ ਲਈ ਮਿਲਿਆ ਜੀ? ਸਪਿਰਿਟ ਨਾਈਟਸ ਲਈ ਮਿਲਿਆ ਵਾ ਜੀ। ਇਹ ਵੀ ਤੁਸੀਂ ਕਰ ਲਿਓ। ਤਾਂ 3 ਨੰਬਰ ਕੁਐਸਚਨ, ਹਿੰਦੀ ਭਾਸ਼ਾ ਸ਼੍ਰੇਣੀ ਲਈ ਸਾਹਿਤਿਆ ਅਕੈਡਮੀ ਅਵਾਰਡ 2024 ਕਿਹਨੂੰ ਮਿਲਿਆ? ਤਾਂ ਜੀ ਹੁਣ ਆ ਗਈ ਗੱਲ ਹਿੰਦੀ ਦੀ, ਤਾਂ ਇਹਨੂੰ ਵੀ ਤੁਸੀਂ ਲਿਖ ਕੇ ਲੈ ਲਓ, ਪੇਪਰ ਦੇ ਵਿੱਚ ਜ਼ਰੂਰ ਕਿਸੇ ਨਾ ਕਿਸੇ ਪੇਪਰ 'ਚ ਪੁੱਛਿਆ ਜਾਏਗਾ ਜੀ। ਗਗਨ ਗਿੱਲ ਨੂੰ ਮਿਲਿਆ ਵਾ ਹਿੰਦੀ ਭਾਸ਼ਾ ਦੇ ਲਈ। ਤਾਂ ਹਿੰਦੀ ਤੇ ਪੰਜਾਬੀ ਦੇ ਵਿੱਚ ਕਨਫਿਊਜ਼ ਨਾ ਹੋਇਓ ਨਾਮ ਨੂੰ ਲੈ ਕੇ, ਠੀਕ ਆ। ਤਾਂ ਇਹ ਹਿੰਦੀ ਭਾਸ਼ਾ ਦੇ ਵਿੱਚ ਮਿਲਿਆ ਵਾ ਇਹਨਾਂ ਜਬ ਮੈਂ ਜਬ ਤੱਕ ਆਈ ਬਾਹਰ ਲਈ। ਤਾਂ ਜੀ ਇਹ ਇੰਪੋਰਟੈਂਟ ਕੁਐਸਚਨ ਬਣਦੇ ਨੇ ਤਿੰਨ। ਤੇ ਬਾਕੀ ਹੋਰ ਜਿਹੜੇ ਇੰਪੋਰਟੈਂਟ ਮੈਂ ਤੁਹਾਨੂੰ ਨੋਵਲ ਵਗੈਰਾ ਵੀ ਹੈਗੇ ਨੇ, ਹੈ ਨਾ, ਤਾਂ ਤੁਸੀਂ ਕਰ ਸਕਦੇ ਹੋ ਕਿ ਸ਼ਾਰਟ ਸਟੋਰੀਜ਼ ਲਈ ਕਿਹਨੂੰ ਮਿਲਿਆ ਵਾ, ਹੈ ਨਾ, ਐਸੇ ਲਈ ਕਿਹਨੂੰ ਮਿਲਿਆ ਵਾ, ਪਲੇ ਲਈ ਕਿਹਨੂੰ ਮਿਲਿਆ, ਰਿਸਰਚ ਲਈ ਕਿਹਨੂੰ ਮਿਲਿਆ। ਤਾਂ ਆਹ ਸਾਰੇ ਮੈਂ ਤੁਹਾਨੂੰ ਇਹਦੇ ਵਿੱਚ ਇੱਕ ਟੇਬਲ ਦੀ ਫੋਰਮ ਦੇ ਵਿੱਚ ਦੇਤੇ ਹੋਏ। ਤਾਂ ਪਰ ਮੇਨ ਇੰਪੋਰਟੈਂਟ ਜਿਹੜੇ ਮੈਂ ਤੁਹਾਨੂੰ ਦੱਸੇ ਸੀ ਕਿ ਜਿਹੜੇ ਇਹ ਤਿੰਨ ਨੇ, ਜਿਹੜੇ ਕਿ ਇੰਗਲਿਸ਼ ਦੇ ਵਿੱਚ, ਹਿੰਦੀ ਦੇ ਵਿੱਚ ਅਤੇ ਇਹਦੇ ਨਾਲ ਆਪਾਂ ਪੰਜਾਬੀ ਕੀਤੀ ਸੀ, ਠੀਕ ਹੈ। ਮੇਨ ਇਹ ਤਿੰਨ ਨੇ, ਬਾਕੀ ਵੀ ਤੁਸੀਂ ਇੱਕ ਵਾਰ ਮਾੜੀ ਜਿਹੀ ਨਿਗਾਹ ਮਾਰ ਲਿਓ, ਕਿਉਂਕਿ PSSSB ਜਾਂ ਕੋਈ ਕਿਸੇ ਹੋਰ ਪੇਪਰ ਦੇ ਵਿੱਚ ਕਿਤੇ ਨਾ ਕਿਤੇ ਤੁਹਾਨੂੰ ਕੰਮ ਆ ਜਾਣਗੇ, ਠੀਕ ਹੈ। ਚਾਹੇ ਤੁਸੀਂ SSC ਵਗੈਰਾ ਦਾ ਜਾਂ ਰੇਲਵੇਜ਼ ਵਗੈਰਾ ਦਾ ਕੋਈ ਹੋਰ ਪੇਪਰ ਵੀ ਦੇਣਾ, ਸੈਂਟਰ ਦਾ ਵੀ ਐਗਜ਼ਾਮ, ਵਨ ਡੇ ਐਗਜ਼ਾਮ ਤੁਸੀਂ ਦੇਣਾ, ਕੋਈ ਕੋਰਟ ਕਲਰਕ ਦਾ ਤੁਹਾਡਾ ਪੇਪਰ ਭਰਿਆ ਹੋਇਆ ਵਾ, ਉਹਦੇ ਵਿੱਚ ਵੀ ਇਹੋ ਜਿਹੇ ਕੁਐਸਚਨ ਪੁੱਛੇ ਜਾਂਦੇ ਨੇ। 2025 ਦੀ IPL ਦੀ ਨਿਲਾਮੀ ਜਿਹੜੀ ਹੋਈ ਆ, ਔਕਸ਼ਨ ਹੋਈ ਆ, ਉਹਦੇ ਵਿੱਚ ਸਭ ਤੋਂ ਮਹਿੰਗਾ ਖਿਡਾਰੀ ਦੱਸੋ ਕੌਣ ਬਣਿਆ ਵਾ ਜੀ? ਸਭ ਤੋਂ ਮਹਿੰਗੇ ਖਿਡਾਰੀ ਚੁਣੇ ਗਏ ਨੇ ਜੀ, ਇਹਦੇ ਵਿੱਚ ਬਣੇ ਨੇ ਇਹ ਰਿਸ਼ਭ ਪੰਤ, ਜਿਨ੍ਹਾਂ ਨੂੰ ਕਿ 27 ਕਰੋੜ ਰੁਪਏ ਦੇ ਵਿੱਚ ਖਰੀਦਿਆ ਵਾ ਜੀ। ਤਾਂ ਇੰਪੋਰਟੈਂਟ ਕੁਐਸਚਨ ਆ, ਇਹ ਖਰੀਦਿਆ ਕਿਹਨੇ? ਲਖਨਊ ਸੁਪਰ ਗਿਆਨ ਨੇ ਖਰੀਦਿਆ ਵਾ, ਇਹ ਵੀ ਜ਼ਰੂਰ ਕਰ ਲਿਓ ਤੁਸੀਂ। ਅੱਗੇ ਚੱਲਦੇ ਹਾਂ, 5 ਨੰਬਰ ਕੁਐਸਚਨ, ਕਿਸ ਭਾਰਤੀ ਗੇਂਦਬਾਜ਼ ਨੇ ਦਸੰਬਰ 2024 ਵਿੱਚ ICC ਦੀ ਜਿਹੜੀ ਮੈਨਸ ਟੈਸਟ ਬੋਲਿੰਗ ਰੈਂਕਿੰਗ ਦੇ ਵਿੱਚ ਦਸੰਬਰ 2024 ਦੇ ਵਿੱਚ ਜਿਹਨੇ ਸਭ ਤੋਂ ਵੱਧ ਰੇਟਿੰਗ ਪ੍ਰਾਪਤ ਕੀਤੀ ਹੈ, ਇੱਕ ਨੰਬਰ 'ਤੇ ਆ ਗਏ ਹੋਏ ਨੇ ਹੁਣ ਇਹ, ਤਾਂ ਦੱਸੋ ਜੀ ਕਿਹਦੀ ਰੇਟਿੰਗ ਦੇ ਇਹ ਬਰਾਬਰ ਰਹੇ ਨੇ, ਹੈ ਨਾ? ਤਾਂ ਦੱਸੋ ਕੌਣ ਰਹੇ ਨੇ ਇਹ 904 ਰੇਟਿੰਗ ਲੈ ਕੇ? ਮੁਹੰਮਦ ਸ਼ਾਮੀ ਨੇ, ਮੁਹੰਮਦ ਸਿਰਾਜ ਨੇ, ਰਵਿੰਦਰ ਜਡੇਜਾ ਨੇ ਜਾਂ ਜਸਪ੍ਰੀਤ ਬੁਮਰਾਹ ਨੇ? ਤਾਂ ਇਸ ਟਾਈਮ ਤੁਸੀਂ ਸੀਰੀਜ਼ ਚੱਲ ਰਹੀ ਹੈ ਆਸਟ੍ਰੇਲੀਆ ਨਾਲ, ਤਾਂ ਤੁਸੀਂ ਦੇਖਦੇ ਹੋਵੋਗੇ ਨਿਊਜ਼ ਦੇ ਵਿੱਚ ਕਿ ਜਸਪ੍ਰੀਤ ਬੁਮਰਾਹ ਨੇ ਬਹੁਤ ਵਧੀਆ ਪਰਫੋਰਮੈਂਸ ਕਰ ਰਹੇ ਨੇ ਇੰਡੀਆ ਲਈਓ, ਤਾਂ ਇਹਨਾਂ ਦਾ ਡੀ ਆਪਸ਼ਨ ਸਾਡੀ ਸਹੀ ਚੱਲੇਗੀ। ਨੈਕਸਟ ਆਪਾਂ ਚੱਲਦੇ ਹਾਂ, ਕਹਿੰਦੇ ਹੁਣੇ ਹੁਣੇ ਰੀਸੈਂਟਲੀ ਆਪਾਂ ਦੇਖਿਆ ਕਿ ਡਾਕਟਰ ਮਨਮੋਹਨ ਸਿੰਘ ਜਿਹੜੇ ਆਪਣੇ ਸਾਬਕਾ ਪ੍ਰਾਈਮ ਮਿਨਿਸਟਰ ਸੀਗੇ, ਹੈ ਨਾ, ਸਾਬਕਾ ਪ੍ਰਧਾਨ ਮੰਤਰੀ ਸੀ, ਉਹਨਾਂ ਦਾ ਦੇਹਾਂਤ ਹੋ ਗਿਆ ਹੋਇਆ ਵਾ, ਅਤੇ ਉਹਨਾਂ ਨੂੰ ਉਹ ਪੁੱਛ ਰਹੇ ਨੇ ਕਿ ਕਿਹੜੀ ਭੂਮਿਕਾ ਦੇ ਵਿੱਚ ਆਰਕੀਟੈਕਟ ਮੰਨਿਆ ਜਾਂਦਾ ਵਾ, ਠੀਕ ਆ, ਆਰਕੀਟੈਕਟ ਕਿਹਦਾ ਮੰਨਿਆ ਜਾਂਦਾ? ਅਤੇ ਇਹ ਮੈਂ ਤੁਹਾਨੂੰ ਬਹੁਤ ਵਾਰ ਕਰਵਾਇਆ ਹੋਇਆ ਵਾ ਅਦਰਵਾਈਜ਼ ਵੀ ਅਤੇ ਹੁਣ ਵੀ। ਜਦੋਂ ਇੰਡੀਆ ਦੀ ਜਿਹੜੀ ਇਕਨੋਮਿਕ ਲਿਬਰਲਾਈਜੇਸ਼ਨ ਹੋਈ ਸੀਗੀ 1991 ਦੇ ਵਿੱਚ, ਜਿਹੜੀ ਕਿ ਤੁਹਾਨੂੰ ਮੈਂ ਬਹੁਤ ਵਾਰ ਕਰਵਾਈ ਵੀ ਹੋਈ ਆ, ਹੈ ਨਾ। LPG model ਜਿਹੜਾ ਇੰਟਰੋਡਿਊਸ ਹੋਇਆ ਸੀ, ਤਾਂ ਇਹਨੂੰ ਤੁਸੀਂ ਜ਼ਰੂਰ ਇੱਕ ਵਾਰੀ ਇਹਦੇ 'ਤੇ ਨਿਗਾਹ ਮਾਰਿਓ ਇਸ ਟੋਪਿਕ 'ਤੇ, LPG topic ਅਤੇ ਇੰਡੀਆ ਦੀ ਜਿਹੜੀ ਇਕਨੋਮਿਕ ਲਿਬਰਲਾਈਜੇਸ਼ਨ ਹੋਈ ਸੀ 1991 ਦੇ ਵਿੱਚ, ਤਾਂ ਉਸ ਟਾਈਮ ਦੇ ਉੱਤੇ ਤੁਸੀਂ ਇਹਨੂੰ ਗੂਗਲ ਦੇ ਉੱਤੇ ਸਰਚ ਕਰਕੇ ਜ਼ਰੂਰ ਪੜ੍ਹੋ। ਤਾਂ ਇਹਦੇ ਜਿਹੜੇ ਇੰਪੋਰਟੈਂਟ ਪਾਰਟ ਮੈਂ ਤੁਹਾਨੂੰ ਇਹਦੇ ਵਿੱਚ ਕਰਤੇ ਹੋਏ ਨੇ ਕਿ ਡਾਕਟਰ ਮਨਮੋਹਨ ਸਿੰਘ ਨੇ ਜਿਹੜੇ ਜਨਮ ਇਹਨਾਂ ਦਾ 26 ਸਤੰਬਰ 1932 ਨੂੰ ਹੋਇਆ ਸੀ, ਵਿਲੇਜ ਗਾਹ, ਵੈਸਟ ਪੰਜਾਬ ਦੇ ਵਿੱਚ, ਠੀਕ ਆ। ਅਤੇ ਡਾਕਟਰ ਮਨਮੋਹਨ ਸਿੰਘ 26 ਦਸੰਬਰ 2024 ਨੂੰ ਪਾਸਡ ਅਵੇ ਹੋਏ ਨੇ, ਠੀਕ ਆ। ਤਾਂ ਉਹ ਗਵਰਨਰ ਵੀ ਰਹੇ ਨੇ ਰਿਜ਼ਰਵ ਬੈਂਕ ਦੇ, RBI ਦੇ ਗਵਰਨਰ ਰਹੇ ਨੇ 1982 ਤੋਂ ਲੈ ਕੇ 85 ਤੱਕ। ਜ਼ਰੂਰ ਕਰ ਲਿਓ ਇਹ। ਕਈ ਵਾਰ ਤੁਹਾਨੂੰ ਇਹ ਵੀ ਪੁੱਛ ਲੈਣਗੇ ਕਿ ਇਹਨਾਂ ਦੇ ਵਿੱਚੋਂ ਇਹ ਕਿਹੜੇ ਕਿਹੜੇ ਮਤਲਬ ਇਹ ਮਤਲਬ ਅਹੁਦੇ ਦੇ ਉੱਤੇ ਰਹੇ ਨੇ, ਜਿਵੇਂ ਮਤਲਬ ਵਿੱਚ ਦੇ ਦੇਣਗੇ ਪ੍ਰੈਜ਼ੀਡੈਂਟ ਰਹੇ ਨੇ, ਗਵਰਨਰ ਰਹੇ ਨੇ, ਪ੍ਰਾਈਮ ਮਿਨਿਸਟਰ ਰਹੇ ਨੇ, ਜਾਂ ਇੱਕ ਆਪਸ਼ਨ ਤੁਹਾਨੂੰ ਇੱਕ ਦੋ ਆਪਸ਼ਨ ਹੋਰ ਹੋ ਗਏ, ਨਨ ਆਫ the ਜਾਂ ਆਲ ਆਫ the above ਦੇ ਦੇਣਗੇ। ਤਾਂ ਉਹਦੇ 'ਚੋਂ ਤੁਸੀਂ ਕਰਨਾ ਨਾਟ ਜਾਂ ਹੈ ਰਹੇ ਸੀ, ਕਿਸੇ ਵੀ ਤਰ੍ਹਾਂ ਦਾ ਕੁਐਸਚਨ ਤੁਹਾਨੂੰ ਪੁੱਛਿਆ ਜਾਂਦਾ। ਡਾਕਟਰ ਮਨਮੋਹਨ ਸਿੰਘ ਨੂੰ ਪਦਮ ਵਿਭੂਸ਼ਣ 1987 'ਚ ਮਿਲਿਆ ਸੀ ਅਤੇ ਜਵਾਹਰ ਲਾਲ ਨਹਿਰੂ ਅਵਾਰਡ 'ਤੇ ਵੀ ਕੁਐਸਚਨ ਜ਼ਰੂਰ ਬਣੂਗਾ ਜੀ, ਠੀਕ ਆ। Finance Minister of the Year the award ਇਹਨਾਂ ਨੂੰ 1993-94 'ਚ ਮਿਲਿਆ ਸੀ, ਠੀਕ ਆ। ਲਾਈਫ ਟਾਈਮ ਅਚੀਵਮੈਂਟ ਆਨਰ ਵੀ ਇਹਨਾਂ ਨੂੰ ਮਿਲਿਆ ਇੰਡੀਆ UK ਵੱਲੋਂ, ਤਾਂ ਅਚੀਵਰਸ ਵੱਲੋਂ 2023 ਦੇ ਵਿੱਚ। ਡਾਕਟਰ ਮਨਮੋਹਨ ਸਿੰਘ ਨੂੰ ਐਡਮ ਸਮਿਥ ਪ੍ਰਾਈਜ਼ ਵੀ ਮਿਲਿਆ 1956 ਦੇ ਵਿੱਚ, ਇਹ ਵੀ ਜ਼ਰੂਰ ਕਰ ਲਿਓ। ਅਤੇ ਪ੍ਰਾਈਮ ਮਿਨਿਸਟਰ ਇਹ ਕਦੋਂ ਕਦੋਂ ਰਹੇ ਨੇ? 22 ਮਈ 2004 ਤੋਂ ਲੈ ਕੇ 29 ਮਈ 2009 ਤੱਕ, ਅਤੇ ਦੂਜੀ ਵਾਰ ਉਹ ਪ੍ਰਾਈਮ ਮਿਨਿਸਟਰ ਬਣ ਗਏ ਸੀ 2009 ਤੋਂ ਲੈ ਕੇ 2014। ਜ਼ਰੂਰ ਕਰਿਓ ਜੀ, ਕਿੰਨੀ ਵਾਰ ਪ੍ਰਾਈਮ ਮਿਨਿਸਟਰ ਰਹੇ ਨੇ, ਇਹ ਵੀ ਤੁਹਾਨੂੰ ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ, ਠੀਕ ਹੈ। ਦੋ ਵਾਰ ਪ੍ਰਾਈਮ ਮਿਨਿਸਟਰ ਇਹ ਰਹੇ ਨੇ। ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ ਲਈ ਹੇਠ ਲਿਖਿਆ ਸ਼੍ਰੇਣੀਆਂ ਦੇ ਵਿੱਚੋਂ ਕਿਹੜੀ ਸ਼੍ਰੇਣੀਆਂ ਨੂੰ ਸ਼ਾਮਲ ਕੀਤਾ ਗਿਆ ਹੈ, ਦੱਸੋ। ਤਾਂ ਸਿੰਪਲ ਜਿਹਾ ਕੁਐਸਚਨ ਆ, ਪਰ ਕਈ ਵਾਰ ਪੇਪਰ 'ਚ ਪੁੱਛਿਆ ਜਾਂਦਾ ਵਾ। Art and culture, bravery, innovation, science and tech, social service, sports ਅਤੇ ਇਨਵਾਇਰਮੈਂਟ। ਅੱਗੇ ਚੱਲਦੇ ਹਾਂ ਜੀ। 8 ਜਨਵਰੀ 2025 ਤੋਂ ਜਿਹੜੀਆਂ 38ਵੀਆਂ ਰਾਸ਼ਟਰੀ ਖੇਡਾਂ ਹੋਣੀਆਂ ਨੇ, ਨੈਸ਼ਨਲ ਗੇਮਸ ਹੋਣੀਆਂ ਨੇ, ਦੱਸੋ ਕਿੱਥੇ ਹੋਣ ਜਾ ਰਹੀਆਂ ਨੇ? ਅੱਠਵੇਂ ਦਾ ਸਹੀ ਆਨਸਰ ਸਾਡੇ ਕੋਲ ਉੱਤਰਾਖੰਡ ਬੀ ਬਣੇਗਾ ਜੀ, ਬੀ ਆਪਸ਼ਨ ਸਾਡੇ ਬਿਲਕੁਲ ਸਹੀ ਜੀ, ਨੈਣੀਤਾਲ ਡਿਸਟ੍ਰਿਕਟ ਦੇ ਵਿੱਚ। ਹੁਣੇ ਹੁਣੇ ਕਹਿੰਦੇ ਕੇਨ ਬੇਤਵਾ ਰਿਵਰ ਲਿੰਕਿੰਗ ਪ੍ਰੋਜੈਕਟ ਦੇ ਨਾਮ ਦੇ ਉੱਤੇ ਹੁਣ ਨੀਂਹ ਪੱਥਰ ਰੱਖਿਆ ਵਾ। ਕਹਿੰਦੇ ਕਿਹੜੇ ਸਾਬਕਾ ਪ੍ਰਧਾਨ ਮੰਤਰੀ ਦੀ ਜਿਹੜੀ 100ਵੀਂ ਬਰਥ ਐਨੀਵਰਸਰੀ ਦੀ ਮਨਾਈ ਗਈ ਸੀ, ਉਹਨਾਂ ਦੀ ਬਰਥ ਐਨੀਵਰਸਰੀ 'ਤੇ ਰੱਖਿਆ ਵਾ? ਤਾਂ ਤੁਹਾਨੂੰ ਸਭ ਨੂੰ ਪਤਾ ਕਿ ਹੁਣੇ ਹੁਣੇ ਅਟਲ ਬਿਹਾਰੀ ਵਾਜਪਾਈ ਦੀ ਦਸੰਬਰ ਮਹੀਨੇ ਦੇ ਵਿੱਚ 100ਵੀਂ ਬਰਥ ਐਨੀਵਰਸਰੀ ਮਨਾਈ ਸੀ। ਤਾਂ ਅੱਗੇ ਚੱਲਦੇ ਹਾਂ ਜੀ, 25 ਦਸੰਬਰ ਨੂੰ। ਕਿਹੜਾ ਦੇਸ਼ ICC ਦੇ ਜਿਹੜੇ ਮੈਂਸ ਚੈਂਪੀਅਨਸ ਟਰੋਫੀ 2025 ਦੀ ਜਿਹੜੀ ਹੋਸਟ ਕਰ ਰਿਹਾ ਵਾ? ਇੰਡੀਆ, ਪਾਕਿਸਤਾਨ, ਆਸਟ੍ਰੇਲੀਆ ਜਾਂ ਇੰਗਲੈਂਡ? ਤਾਂ 10ਵੇਂ ਦਾ ਸਹੀ ਆਨਸਰ ਪਾਕਿਸਤਾਨ ਆਏਗਾ ਜੀ। ਪਾਕਿਸਤਾਨ ਹੋਸਟ ਕਰ ਰਿਹਾ ਵਾ, ਪਰ ਇੰਡੀਆ ਦੇ ਜਿਹੜੇ ਮੈਚ ਨੇ ਉਹ ਕਿੱਥੇ ਹੋਣ ਜਾ ਰਹੇ ਨੇ? UAE ਦੇ ਵਿੱਚ। ਇਹ ਵੀ ਗੱਲ ਹੈ।
ਭਾਰਤ ਦੇ ਵਿੱਚ ਹਰ ਸਾਲ ਗੁੱਡ ਗਵਰਨੈਂਸ ਡੇ ਦੱਸੋ ਕਦੋਂ ਮਨਾਇਆ ਜਾਂਦਾ ਵਾ? 11ਵੇਂ ਦਾ ਸਹੀ ਆਨਸਰ ਵੀ ਤੁਸੀਂ ਜ਼ਰੂਰ ਕਰ ਲਿਓ, 25 ਦਸੰਬਰ ਨੂੰ ਮਨਾਇਆ ਜਾਂਦਾ ਵਾ, ਜ਼ਰੂਰ ਯਾਦ ਕਰ ਲਿਓ ਜੀ ਇਹਨੂੰ। USA ਦੇ ਚੁਣੇ ਗਏ ਰਾਸ਼ਟਰਪਤੀ ਚੁਣੇ ਗਏ ਨੇ ਡੋਨਾਲਡ ਟਰੰਪ। ਆਪਾਂ ਪਿਛਲੀ ਜਿਹੜੀ ਕਲਾਸ ਕੀਤੀ ਸੀ, ਉਹਦੇ ਵਿੱਚ ਕੀਤਾ ਸੀ। ਉਹਦੇ 'ਚ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਵਾਈਟ ਹਾਊਸ ਦੇ ਸੀਨੀਅਰ ਨੀਤੀ ਸਲਾਹਕਾਰ, ਠੀਕ ਆ। ਤਾਂ ਇਹਨਾਂ ਸੀਨੀਅਰ ਵਾਈਟ ਹਾਊਸ ਪਾਲਿਸੀ ਯਾਨੀ ਕਿ ਐਡਵਾਈਜ਼ਰ ਵਜੋਂ ਕਿਹਨੂੰ ਨਿਯੁਕਤ ਕੀਤਾ ਗਿਆ ਵਾ? ਤਾਂ ਜੀ ਇਹ ਇੰਡੀਅਨ ਮੂਲ ਦੇ ਨੇ, ਤਾਂ ਜ਼ਰੂਰ ਕਰ ਲਿਓ, ਸ਼੍ਰੀ ਰਾਮ ਕ੍ਰਿਸ਼ਨ ਨੂੰ ਨਨ ਨੂੰ ਕੀਤਾ ਗਿਆ। ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ। 1 ਦਸੰਬਰ 2024 ਨੂੰ ਅੰਤਰਰਾਸ਼ਟਰੀ ਕ੍ਰਿਕਟ ਕੌਂਸਲ ਦਾ ਚੇਅਰਮੈਨ ਕੌਣ ਬਣਿਆ? ਇਹਨੂੰ ਜੀ ਸਟਾਰ ਮਾਰਕ ਕਰ ਲਿਓ, ਬਹੁਤ ਇੰਪੋਰਟੈਂਟ ਕੁਐਸਚਨ ਆ ਇਹ। ਜੇ ਸ਼ਾਹ ਬਣੇ ਨੇ ਇੰਟਰਨੈਸ਼ਨਲ ਕ੍ਰਿਕਟ ਕੌਂਸਲ ਦੇ ਚੇਅਰਮੈਨ। ਜ਼ਰੂਰ ਆਊਗਾ ਪੇਪਰ ਦੇ ਵਿੱਚ ਇਹ ਕੁਐਸਚਨ। 2024 ਦੇ ਵਿੱਚ National Human Rights Commission NHRC 2024 ਦੇ ਵਜੋਂ ਦੱਸੋ ਕਿਹਨੂੰ ਨਿਯੁਕਤ ਕੀਤਾ ਗਿਆ ਵਾ? ਤਾਂ 14ਵੇਂ ਦਾ ਸਹੀ ਆਨਸਰ ਵੀ ਰਾਮਾ ਸੁਬਰਮਨੀਅਮ ਨੂੰ ਕੀਤਾ ਗਿਆ। 15 ਨੰਬਰ ਕੁਐਸਚਨ, ਦਸੰਬਰ 2024 ਦੇ ਵਿੱਚ ਸੰਯੁਕਤ ਰਾਸ਼ਟਰ ਦੀ ਯੂਨਾਈਟਿਡ ਨੇਸ਼ਨ ਦੇ ਜਿਹੜੇ ਇੰਟਰਨਲ ਜਸਟਿਸ ਕੌਂਸਲ ਦੇ ਜਿਹੜੇ ਚੇਅਰਪਰਸਨ ਕਿਹਨੂੰ ਨਿਯੁਕਤ ਕੀਤਾ ਗਿਆ ਵਾ? ਤਾਂ ਇੰਪੋਰਟੈਂਟ ਕੁਐਸਚਨ ਬਣਦਾ ਵਾ ਜੀ, ਠੀਕ ਹੈ। UN ਦੇ ਜਿਹੜੇ ਇੰਟਰਨਲ ਜਸਟਿਸ ਕੌਂਸਲ ਦੇ ਜਿਹੜੇ ਚੇਅਰਮੈਨ ਬਣੇ ਨੇ, ਉਹ ਬਣੇ ਨੇ ਜਸਟਿਸ ਮਦਨ ਬੀ ਲੋਕੁਰ। ਇਹ ਆਪਸ਼ਨ ਸਾਡੀ ਸਹੀ ਚਲੇਗੀ। ਕਿਸ ਟੀਮ ਨੇ ਸ਼ੁਰੂਆਤੀ ਅੰਡਰ 19 ACC, ਠੀਕ ਆ, ਮਹਿਲਾ T20 Asia cup ਜਿੱਤਿਆ? ਤਾਂ ਇਹਦਾ ਸਹੀ ਆਨਸਰ ਸਾਡੇ ਕੋਲ ਸੀ ਬਣੇਗਾ, ਇੰਡੀਆ ਨੇ ਜਿੱਤਿਆ ਵਾ ਇਹ ਮਹਿਲਾ ਏਸ਼ੀਆ ਕੱਪ ਜਿਹੜਾ ਵਾ। ਤਾਂ ਨੈਕਸਟ ਪੁੱਛਿਆ ਜਾ ਰਿਹਾ, ਕਹਿੰਦੇ ਜੀ Wall Street Journal as one of the go to global destinations for 2025 ਲਈ ਕਿਹੜੇ ਰਾਜ ਨੂੰ ਮਾਨਤਾ ਦਿੱਤੀ ਗਈ ਆ? ਤਾਂ ਜੀ 17 ਦਾ ਸਹੀ ਆਨਸਰ ਬਣੇਗਾ ਜੀ ਡੀ ਸਾਡੇ ਕੋਲ, ਮੱਧ ਪ੍ਰਦੇਸ਼ ਨੂੰ ਇਹ ਮਾਨਤਾ ਮਿਲੀ ਹੈ। Latest India State of Forest Report 2023, ਇਹਨੂੰ ਵੀ ਸਟਾਰ ਮਾਰਕ ਕਰ ਲਿਓ। ਇਹਦੇ ਵਿੱਚ ਉਹ ਕਹਿੰਦੇ ਭਾਰਤ ਦੇ ਜਿਹੜੇ ਜੋਗ੍ਰਾਫੀਕਲ ਏਰੀਆ, ਭੂਗੋਲਿਕ ਖੇਤਰ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਦੇ 'ਚ ਕਹਿੰਦੇ ਕਿੰਨੇ ਪ੍ਰਤੀਸ਼ਤ ਜੰਗਲ ਅਤੇ ਰੁੱਖਾਂ, ਠੀਕ ਆ, ਫੋਰੈਸਟ ਤੇ ਟਰੀ ਦੀ ਗੱਲ ਕੀਤੀ ਆ, ਕਵਰ ਆ, ਠੀਕ ਆ, ਜੋਗ੍ਰਾਫੀਕਲ ਏਰੀਏ ਦੀ ਪੁੱਛਿਆ ਜਾ ਰਿਹਾ ਕਿੰਨੇ ਪਰਸੈਂਟ ਆ ਜੀ। ਇਹਨੂੰ ਸਟਾਰ ਮਾਰਕ ਕਰਕੇ ਨੋਟ ਕਰ ਲਿਓ, ਚਾਹੇ ਕਾਪੀ ਤੇ ਕਰ ਲਿਓ ਅਲੱਗ ਤੋਂ, 25.17% ਆ। ਤੇ ਇਹਨੂੰ ਥੋੜਾ ਵਾਈਡ ਵੀ ਉਹ ਪੁੱਛ ਸਕਦੇ ਨੇ। ਤਾਂ ਇਹਦੇ ਵਿੱਚ ਉਹ ਪੁੱਛ ਰਹੇ ਨੇ 21.76% ਹੈਗੇ ਨੇ ਇਹਦੇ ਵਿੱਚ ਫੋਰੈਸਟ ਤੇ ਟਰੀ ਦਾ ਏਰੀਆ 3.41, ਤੇ ਟੋਟਲ ਇਹ ਕਿੰਨਾ ਹੋ ਗਿਆ? 25.17। ਜ਼ਰੂਰ ਇਹਨੂੰ ਕਰਿਓ ਜੀ, ਇਹਨੂੰ ਛੱਡਿਓ ਨਾ ਬਿਲਕੁਲ, ਤੁਹਾਡੇ ਟਿਪਸ ਤੇ ਹੋਣਾ ਚਾਹੀਦਾ। ਕਈ ਵਾਰ ਬਹੁਤ ਕਲੋਜ਼ ਆਪਸ਼ਨ ਦੇ ਦਿੰਦੇ ਨੇ। ਦਸੰਬਰ 2024 ਦੇ ਵਿੱਚ ਕੁਵੈਤ ਦੁਆਰਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਿਹੜਾ ਸਰਵਉੱਚ ਨਾਗਰਿਕ ਸਨਮਾਨ ਪ੍ਰਦਾਨ ਕੀਤਾ ਗਿਆ ਸੀ? ਦੱਸੋ। 19ਵੇਂ ਦਾ ਸਹੀ ਆਨਸਰ ਆਏਗਾ ਜੀ B, the Order of Mubarak Al Kabeer. B option ਸਹੀ ਚਲੀ ਗਈ।
Travel and Tourism Development Index 2024 report ਵਿੱਚ ਭਾਰਤ ਦਾ ਦਰਜਾ ਦੱਸੋ ਕੀ ਰਿਹਾ ਵਾ ਜੀ? 39ਵਾਂ ਰੈਂਕ ਰਿਹਾ ਵਾ। ਇਹ ਆਪਸ਼ਨ ਸਾਡੇ ਕੋਲੇ ਬਿਲਕੁਲ ਸਹੀ ਚਲੇਗੀ ਜੀ। ਇਹ ਵੀ ਇੰਪੋਰਟੈਂਟ ਕੁਐਸਚਨ ਆ, ਇੰਡੈਕਸ ਚੋਂ ਪੁੱਛ ਲੈਂਦਾ। ਸਾਲ 2024 ਲਈ ਰਾਸ਼ਟਰੀ ਤਾਨਸੇਨ ਸਨਮਾਨ ਨਾਲ ਕਿਹਨੂੰ ਸਨਮਾਨਿਤ ਕੀਤਾ ਗਿਆ ਵਾ? 21ਵੇਂ ਦਾ ਸਹੀ ਆਨਸਰ ਸਾਡੇ ਕੋਲੇ ਪੀਟੀ ਸਵਪਨ ਚੌਧਰੀ ਨੂੰ ਕੀਤਾ। ਤੇ ਅਦਰ ਇੰਪੋਰਟੈਂਟ ਅਵਾਰਡ ਤਾਂ ਜੀ ਸਨੰਦ ਨਿਆਸ ਨੂੰ ਵੀ ਆਨਰ ਕੀਤਾ ਗਿਆ ਰਾਜਾ ਮਾਨ ਸਿੰਘ ਤੋਮਰ ਸਨਮਾਨ ਆਫ the year 2023, ਠੀਕ ਹੈ ਜੀ। ਦੋ ਇੰਪੋਰਟੈਂਟ ਅਵਾਰਡ ਯਾਦ ਕਰ। ਗੋਆ ਨੇ ਆਪਣਾ ਲਿਬਰੇਸ਼ਨ ਡੇ ਦੱਸੋ ਕਦੋਂ ਸੈਲੀਬ੍ਰੇਟ ਕੀਤਾ ਵਾ, ਕਿਹੜੇ ਦਿਨ ਨੂੰ ਸੈਲੀਬ੍ਰੇਟ ਕੀਤਾ ਜੀ? 19 ਦਸੰਬਰ ਨੂੰ ਲਿਬਰੇਸ਼ਨ ਡੇ ਮਨਾ ਰਿਹਾ ਵਾ ਗੋਆ ਆਪਣਾ, ਠੀਕ ਆ। ਤਾਂ ਐਕਸਟਰਾ ਪੁਆਇੰਟ ਤੁਸੀਂ PDF ਆਪਾਂ ਤੁਹਾਨੂੰ ਪ੍ਰੋਵਾਈਡ ਕਰ ਦੇਣੀ ਆ, ਉਹ ਤੋਂ ਕਰ ਲਿਓ। 2025 ਦੀ ਵਿਸ਼ਵ ਪੈਰਾ ਐਥਲੈਟਿਕਸ ਚੈਂਪੀਅਨਸ਼ਿਪ ਜਿਹੜੀ ਕਿ 26 ਸਤੰਬਰ ਤੋਂ 5 ਅਕਤੂਬਰ 2024 ਤੱਕ ਕਿੱਥੇ ਆਯੋਜਿਤ ਕੀਤੀ ਜਾਏਗੀ? ਜਵਾਹਰ ਲਾਲ ਨਹਿਰੂ ਸਟੇਡੀਅਮ ਦੇ ਵਿੱਚ ਆਯੋਜਿਤ ਕੀਤੀ ਜਾਏਗੀ। ਇਹ ਆਪਸ਼ਨ ਸਾਡੀ ਇਹਦੇ ਵਿੱਚ ਬਿਲਕੁਲ ਸਹੀ ਚਲੇਗੀ। ਤਾਂ ਅਗਲਾ ਜਿਹੜਾ ਆਪਾਂ ਗੱਲ ਕਰੀਏ ਤਾਂ ਅੱਗੇ ਅਦਰ ਜਿਹੜਾ ਇੰਪੋਰਟੈਂਟ ਇਵੈਂਟ ਦੀ ਆਪਾਂ ਗੱਲ ਕਰੀਏ ਤਾਂ ਇੰਡੀਆ ਹੋਸਟ ਕਰ ਰਿਹਾ ਵਾ ਖੋ ਖੋ ਵਰਲਡ ਕੱਪ 2025 ਦਾ, ਤੁਹਾਨੂੰ ਪਤਾ ਹੈ ਨਾ। ਤਾਂ 13 ਤੋਂ ਲੈ ਕੇ 19 ਜਨਵਰੀ 2025 ਦੇ ਤੱਕ ਇਹ ਇੰਦਰਾ ਗਾਂਧੀ ਇੰਡੋਰ ਸਟੇਡੀਅਮ, ਨਵੀਂ ਦਿੱਲੀ ਦੇ ਵਿੱਚ ਹੋਸਟ ਕਰ ਰਹੇ ਨੇ। ਫੀਫਾ ਅਵਾਰਡ 2024 ਵਿੱਚ ਸਾਲ ਦਾ ਸਰਵੋੱਤਮ ਖਿਡਾਰੀ ਦਾ ਪੁਰਸਕਾਰ ਦੱਸੋ ਕਿਹਨੂੰ ਮਿਲਿਆ ਵਾ? 24ਵੇਂ ਦਾ ਸਹੀ ਆਨਸਰ ਸਾਡੇ ਕੋਲੇ, ਠੀਕ ਆ, ਵੈਂਸੀਅਸ ਜੂਨੀਅਰ ਨੂੰ ਮਿਲਿਆ ਵਾ, JR ਨੂੰ ਮਿਲਿਆ ਵਾ। ਇਹ ਆਪਸ਼ਨ ਸਾਡੇ ਕੋਲ ਬਿਲਕੁਲ ਸਹੀ ਹੈ। ਜੇਕਰ ਤੁਹਾਨੂੰ ਵੂਮੈਨਸ ਦਾ ਪੁੱਛਿਆ ਜਾਵੇ ਤਾਂ ਇਹ ਬਣਿਆ ਹੋਇਆ ਐਂਟਾਨਾ ਬੋਨਮਤੀ ਨੂੰ ਮਿਲਿਆ ਵਾ, ਠੀਕ ਆ। ਇਹ ਦੋਨੋਂ ਯਾਦ ਕਰ ਲਿਓ। ਰਵੀਚੰਦਰ ਅਸ਼ਵਿਨ ਤੋਂ ਵੱਧ ਟੈਸਟ ਵਿਕਟਾਂ ਲੈਣ ਵਾਲਾ ਇਕਲੌਤਾ ਭਾਰਤੀ ਦੱਸੋ ਕਿਹੜਾ ਰਿਹਾ ਵਾ ਜੀ? ਠੀਕ ਆ, ਰਵੀਚੰਦਰ ਅਸ਼ਵਿਨ ਹੁਣੇ ਹੁਣੇ ਇਹਨਾਂ ਨੇ ਸੰਨਿਆਸ ਲਿਆ ਵਾ, 2 ਨੰਬਰ ਤੇ ਨੇ। ਇਸ ਤੋਂ ਪਹਿਲਾਂ 1 ਨੰਬਰ ਤੇ ਦੱਸੋ ਕੌਣ ਆ? ਉਹ ਰਵੀਚੰਦਰ ਅਸ਼ਵਿਨ ਨੂੰ ਵੀ ਪੁੱਛ ਸਕਦੇ ਨੇ ਤੁਹਾਨੂੰ, ਅਗਲੇ ਨੂੰ ਵੀ ਪੁੱਛ ਸਕਦੇ ਨੇ। ਤਾਂ ਅਨਿਲ ਕੁੰਬਲੇ ਨੇ ਜਿਹੜੇ 1 ਨੰਬਰ ਤੇ ਨੇ ਟੈਸਟ ਕ੍ਰਿਕਟ ਦੇ ਵਿੱਚ। ਤਾਂ 2 ਨੰਬਰ ਤੇ ਕੌਣ ਨੇ? ਰਵੀਚੰਦਰਨ ਅਸ਼ਵਿਨ। ਤਾਂ ਅੱਗੇ ਚੱਲਦੇ ਹਾਂ ਜੀ ਆਪਾਂ 26 ਨੰਬਰ ਕੁਐਸਚਨ ਤੇ। ਜਿਹੜਾ ਇੰਡੀਆ ਦਾ ਜਿਹੜਾ ਪਹਿਲਾ ਡਾਇਬਟੀਜ਼ ਬਾਇਓ ਬੈਂਕ ਐਸਟੈਬਲਿਸ਼ ਹੋਇਆ ਵਾ, ਦੱਸੋ ਕਿੱਥੇ ਹੋਇਆ ਵਾ? 26ਵੇਂ ਦਾ ਸਹੀ ਆਨਸਰ ਸਾਡੇ ਕੋਲ ਡੀ ਆਏਗਾ ਜੀ, ਚੇਨਈ ਦੇ ਵਿੱਚ ਹੋਇਆ ਵਾ। ਨੈਕਸਟ ਚੱਲਦੇ ਹਾਂ ਅਸੀਂ 27 ਨੰਬਰ ਕੁਐਸਚਨ ਤੇ। ਕਹਿੰਦਾ ਸੰਵਿਧਾਨ ਦੀ ਹੁਣੀ 120ਵੀਂ ਸੋਧ ਦਾ ਬਿੱਲ ਜਿਹੜਾ ਪੇਸ਼ ਹੋਇਆ ਵਾ, ਉਹਦਾ ਮੇਨ ਕਹਿੰਦੇ ਪਰਪਸ ਦੱਸੋ ਕੀ ਆ ਜੀ? ਇਹਦਾ ਹੈਗਾ ਜੀ purpose to enable simultaneous election for Lok Sabha and state assemblies, ਠੀਕ ਆ। ਤਾਂ ਇਹ ਜਿਹੜਾ 120ਵਾਂ ਬਿੱਲ ਆ, ਜਿਹਨੂੰ ਕਿ ਆਪਾਂ ਬਹੁਤ ਜ਼ਿਆਦਾ ਨਿਊਜ਼ ਦੇ ਵਿੱਚ ਚੱਲ ਰਿਹਾ ਵਨ ਨੇਸ਼ਨ ਵਨ ਇਲੈਕਸ਼ਨ ਦਾ, ਤਾਂ ਇਹਦਾ ਜਿਹੜੇ ਪ੍ਰਾਇਮਰੀ ਆਬਜੈਕਟਿਵ ਵਗੈਰਾ ਕੀ ਨੇ, ਇਹ ਤੁਸੀਂ PDF ਤੋਂ ਚੰਗੀ ਤਰ੍ਹਾਂ ਕਰ ਲਿਓ, ਠੀਕ ਆ। ਤਾਂ ਇਹ ਪੇਸ਼ ਹੋਇਆ ਵਾ, ਤਾਂ ਇੰਪੋਰਟੈਂਟ ਬਿੱਲ ਆ ਇਹ। ਅੱਗੇ ਜਾ ਕੇ ਇਹ ਬਹੁਤ ਜ਼ਿਆਦਾ ਨਿਊਜ਼ ਦੇ ਵਿੱਚ ਰਹੇਗਾ। ਜਿਵੇਂ ਜਿਵੇਂ ਅੱਗੇ ਨਿਊਜ਼ ਦੇ ਵਿੱਚ ਅੱਗੇ ਅੱਗੇ ਵਧੇਗਾ ਹਨਾ, ਤਾਂ ਉਹ ਆਪਾਂ ਤੁਹਾਡੇ ਨਾਲ ਡਿਸਕਸ ਕਰਦੇ ਰਵਾਂਗੇ, ਠੀਕ ਆ। ਫਿਲਹਾਲ ਤੁਸੀਂ ਇੰਨਾ ਜ਼ਰੂਰ ਕਰ ਲਿਓ।
ਨੈਸ਼ਨਲ ਟੈਸਟਿੰਗ ਏਜੰਸੀ 2025 ਤੋਂ ਕਿਸ ਕਿਸਮ ਦੀਆਂ ਪ੍ਰੀਖਿਆਵਾਂ ਤੇ ਵਿਸ਼ੇਸ਼ ਧਿਆਨ ਕੇਂਦਰਿਤ ਕਰੂਗੀ ਜੀ? ਕਿਹੜਾ ਫੋਕਸ ਉਹਨਾਂ ਦਾ, ਮੇਨ ਫੋਕਸ ਦੱਸੋ ਕਿਹੜਾ ਹੋਊਗਾ ਇਹਦੇ ਵਿੱਚ? 28 ਦਾ ਬੀ ਆ ਜਾਊਗਾ, Entrance Examination for Higher Education Institution, B option ਸਾਡੇ ਕੋਲ ਸਹੀ ਚਲੇਗੀ। 2024 ਤੱਕ ਵਿਸ਼ਵ ਪੱਧਰ ਤੇ ਸਮਾਰਟਫੋਨ ਨਿਰਯਾਤ ਕਰਨ ਵਾਲਾ, ਮਤਲਬ ਕਿ ਸਮਾਰਟਫੋਨ ਦੇ ਐਕਸਪੋਰਟ ਕਰਨ ਦੇ ਵਿੱਚ ਇੰਡੀਆ ਦਾ ਰੈਂਕ ਪੁੱਛਿਆ ਜਾ ਰਿਹਾ ਵਾ ਉਹਨਾਂ ਨੇ, ਤਾਂ ਤੀਜਾ ਰੈਂਕ ਰਿਹਾ ਵਾ ਜੀ। ਐਕਸਪੋਰਟ ਨੂੰ ਲੈ ਕੇ ਬਹੁਤ ਜ਼ਿਆਦਾ ਕੁਐਸਚਨ ਕਈ ਵਾਰ PSSSB ਪੁੱਛਦਾ, ਤਾਂ ਇਹ ਜ਼ਰੂਰ ਕਰ ਲਿਓ ਤੁਸੀਂ। ਸ਼੍ਰੀਲੰਕਾ ਨੇ ਹੁਣੇ ਭਾਰਤ ਦੇ ਸਮੇਤ 39 ਦੇਸ਼ਾਂ ਲਈ ਮੁਫਤ ਵੀਜ਼ਾ ਨੀਤੀ ਨੂੰ ਕਦੋਂ ਰਸਮੀ ਰੂਪ ਦਿੱਤਾ ਜਾਏਗਾ? ਤਾਂ ਜੀ ਜਨਵਰੀ 2025 ਦੇ ਵਿੱਚ ਦੇਊਗਾ। ਤਾਂ ਸ਼੍ਰੀਲੰਕਾ ਨੇ 39 ਦੇਸ਼ਾਂ ਨੂੰ ਇਹ ਮਾਨਤਾ ਦਿੱਤੀ ਹੈ ਕਿ ਫ੍ਰੀ ਵੀਜ਼ਾ ਹੋਵੇਗਾ ਤੇ ਵੀਜ਼ਾ ਨਹੀਂ ਲਗਾਉਣਾ ਪਏਗਾ, ਤਾਂ ਇਹਦਾ ਨੂੰ ਸ਼੍ਰੀਲੰਕਾ ਜਾਣ ਲਈ। ਕਿਸ ਦੇਸ਼ ਦੇ ਸੈਨਾ ਮੁਖੀ COAS ਨੂੰ ਦਸੰਬਰ 2024 ਵਿੱਚ ਭਾਰਤੀ ਸੈਨਾ ਦੇ ਆਨਰਰੀ ਜਨਰਲ ਦਾ ਅਹੁਦਾ ਮਿਲਿਆ ਵਾ ਜੀ? ਦਸੰਬਰ 2024 ਦਾ ਹੀ ਇਹ ਵੀ ਕੁਐਸਚਨ ਸਾਡੇ ਕੋਲ ਹੈਗਾ ਵਾ, ਤਾਂ ਇਹਦਾ ਨੇਪਾਲ ਬਣੇਗਾ। ਨੈਕਸਟ ਆਪਾਂ ਚੱਲਦੇ ਹਾਂ 32 ਨੰਬਰ ਕੁਐਸਚਨ। ਕਹਿੰਦਾ ਮਹਿਲਾ ਜੂਨੀਅਰ ਹਾਕੀ ਏਸ਼ੀਆ ਕੱਪ 2024 ਦੇ ਫਾਈਨਲ ਵਿੱਚ ਭਾਰਤ ਨੇ ਕਿਹੜੀ ਟੀਮ ਨੂੰ ਹਰਾਇਆ? ਤਾਂ ਜੀ ਬਹੁਤ ਇੰਪੋਰਟੈਂਟ ਕੁਐਸਚਨ ਆ ਇਹਦਾ। ਤਾਂ ਜੀ ਚਾਈਨਾ ਨੂੰ ਹਰਾਇਆ ਵਾ ਇੰਡੀਆ ਨੇ ਹਾਕੀ ਏਸ਼ੀਆ ਕੱਪ ਦੇ ਵਿੱਚ। ਸੈਯਦ ਮੁਸ਼ਤਾਕ ਅਲੀ ਟਰਾਫੀ 2024 ਦੱਸੋ ਕਿਹਨੇ ਜਿੱਤੀ ਆ? 33ਵੇਂ ਦਾ ਸਹੀ ਆਨਸਰ ਸਾਡੇ ਕੋਲ ਮੁੰਬਈ ਸੀ ਬਣ ਜਾਏਗਾ ਜੀ। ਹੁਣ ਆਪਾਂ ਚੱਲਦੇ ਹਾਂ ਨੈਕਸਟ 24 ਨੰਬਰ ਕੁਐਸਚਨ ਦੇ ਉੱਤੇ। ਕਹਿੰਦੇ ਜ਼ਾਕਿਰ ਹੁਸੈਨ, ਜਿਨ੍ਹਾਂ ਦਾ ਕਿ ਹਾਲ ਹੀ ਦੇ ਵਿੱਚ ਦੇਹਾਂਤ ਹੋਇਆ ਵਾ, ਉਹਨਾਂ ਨੂੰ ਸ਼੍ਰੀ ਪਦਮ ਭੂਸ਼ਣ ਵੀ ਮਿਲਿਆ, ਪਦਮ ਵਿਭੂਸ਼ਣ ਵੀ ਮਿਲਿਆ ਤੇ ਪੰਜ ਇਹਨਾਂ ਨੂੰ ਗ੍ਰੈਮੀ ਅਵਾਰਡ ਵੀ ਮਿਲੇ ਨੇ। ਤਾਂ ਉਹ ਕਿਹੜੇ ਖੇਤਰ ਦੇ ਨਾਲ ਸੰਬੰਧਿਤ ਸੀ? ਦੇਖੋ ਜੀ, ਇਹ ਵੀ ਇੰਪੋਰਟੈਂਟ ਕੁਐਸਚਨ ਬਣੂਗਾ। Tabla and Indian classical music ਦੇ ਨਾਲ ਇਹ ਸੰਬੰਧਿਤ ਸੀਗੇ। ਤਾਂ ਇਹਨਾਂ ਨੂੰ ਕਦੋਂ ਮਿਲਿਆ ਸੀ ਜੀ? ਪਦਮ ਸ਼੍ਰੀ 1988 ਸੀ, ਪਦਮ ਭੂਸ਼ਣ 2002 ਚ, ਪਦਮ ਵਿਭੂਸ਼ਣ 2023 ਚ, ਠੀਕ ਹੈ, ਇੰਡੋ ਅਮਰੀਕਨ ਅਵਾਰਡ ਉਹਨੇ। ਤਾਂ ਜੀ ਆਹ ਤਿੰਨ ਜ਼ਰੂਰ ਕਰ ਲਿਓ, ਠੀਕ ਆ, ਇੰਪੋਰਟੈਂਟ ਨੇ। ਵਿਜੇ ਦਿਵਸ 16 ਦਸੰਬਰ ਕਿਹੜੀ ਮਹੱਤਵਪੂਰਨ ਘਟਨਾ ਦੀ ਯਾਦ ਦਿਵਾਉਂਦਾ ਵਾ? 35ਵੇਂ ਦਾ ਸਹੀ ਦਾ ਇੰਡੀਆ ਦੀ ਜਿਹੜੀ victory over the Pakistan in the 1971 war, ਇਹ ਕਰ ਲਿਓ। NHAI ਦੁਆਰਾ ਪੇਸ਼ ਕੀਤੇ ਗਏ ਨਵੇਂ ਰੂਟ ਪੈਟਰੋਲਿੰਗ ਵਾਹਨਾਂ, ਠੀਕ ਆ, ਦੇ ਵਿੱਚ ਦਾ ਦੱਸੋ, ਨਿਊ ਰੂਟ ਪੈਟਰੋਲਿੰਗ ਵਹੀਕਲ ਦਾ ਨਾਮ ਦੱਸੋ ਕੀ ਆ ਜੀ? ਬਹੁਤ ਬਹੁਤ ਇੰਪੋਰਟੈਂਟ, ਇਹਨੂੰ ਵੀ ਸਟਾਰ ਮਾਰਕ ਕਰਕੇ ਰੱਖਿਓ ਜੀ, ਆ ਸਕਦਾ ਪੇਪਰ। ਰਾਜਮਾਰਗ ਸਾਥੀ ਇਹਦਾ ਨਾਮ ਹੈ। 37 ਨੰਬਰ ਕੁਐਸਚਨ ਦੇ ਉੱਤੇ ਆ ਗਏ। National Highway Authority of India ਨੇ ਜਿਹੜਾ ਪਲਾਨ ਕੀਤਾ introduce advance route patrolling vehicle name Rajmarg Saathi, improve highway safety, ਤਾਂ ਜੀ ਕਿਹਨੇ ਕੀਤਾ ਵਾ ਜੀ ਇਹ? 37ਵੇਂ ਦਾ ਸਹੀ ਆਨਸਰ ਸਾਡੇ ਕੋਲ HAL, Hindustan Aeronautics Limited ਸਾਡੇ ਕੋਲ ਆਏਗਾ ਜੀ। ਨੈਕਸਟ ਆਪਾਂ ਕਿਸ ਸੰਸਥਾ ਨੇ ਇੰਡੀਅਨ ਲਾਈਟ ਟੈਂਕ ਵਿਕਸਿਤ ਕੀਤਾ? DRDO, ਠੀਕ ਹੈ, ਡੀ ਆਪਸ਼ਨ ਸਾਡੇ ਕੋਲ 38ਵੇਂ ਦੇ ਸਹੀ ਚਲੇ ਜਾਏਗੀ। 38 ਦਾ ਸਹੀ ਆਨਸਰ ਸਾਡੇ ਕੋਲ ਡੀ।
ਸਮਾਰਟ ਇੰਡੀਆ ਹੈਕਾਥਨ ਮੁੱਖ ਤੌਰ ਤੇ ਜਿਹੜਾ ਹੁਣ ਇਨੋਵੇਸ਼ਨ ਦੇ ਖੇਤਰ ਦੇ ਵਿੱਚ, ਕਿਹੜੇ ਖੇਤਰ ਦੇ ਵਿੱਚ ਇਹ ਵਾ ਜਿਹੜਾ ਇਹ ਧਿਆਨ ਮੇਨ ਇਹਦਾ ਕੇਂਦਰਿਤ ਰਿਹਾ? ਟੈਕਨੋਲੋਜੀ ਐਂਡ ਪ੍ਰੋਬਲਮ ਸੋਲਵਿੰਗ ਦੇ ਵਿੱਚ ਰਹੇਗਾ ਜੀ। ਬੀ ਆਪਸ਼ਨ 39 ਦਾ ਸਹੀ ਚਲੇਗਾ। 40 ਨੰਬਰ ਕੁਐਸਚਨ, 2/3 ਆਪਾਂ ਇਹ ਕੁਐਸਚਨ ਕਰ ਚੁੱਕੇ ਹਾਂ। 12 ਦਸੰਬਰ 2024 ਨੂੰ ਸਭ ਤੋਂ ਘੱਟ ਉਮਰ ਦਾ ਵਿਸ਼ਵ ਦਾ ਜਿਹੜਾ ਸ਼ਤਰੰਜ ਚੈਂਪੀਅਨ ਦੱਸੋ ਕੌਣ ਬਣਿਆ ਵਾ ਜੀ? ਤਾਂ ਇਹ ਬਣੇ ਜੇ ਦੋਮਾ ਰਾਜੂ ਗੁਕੇਸ਼ ਬਣੇ ਨੇ। ਏ ਆਪਸ਼ਨ ਇਹਦੇ ਵਿੱਚ ਸਾਡੇ ਕੋਲ ਬਿਲਕੁਲ ਸਹੀ ਚਲੇ ਜਾਏਗੀ। 41 ਨੰਬਰ ਕੁਐਸਚਨ, ਇਹ ਵੀ ਇੰਪੋਰਟੈਂਟ ਕੁਐਸਚਨ ਆ। ਵਿਆਸ ਸਨਮਾਨ ਤੇ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਹਰੇਕ ਸਾਲ ਜ਼ਰੂਰ ਕੁਐਸਚਨ ਪੁੱਛਿਆ ਜਾਂਦਾ ਵਾ। 34ਵਾਂ ਜਿਹੜਾ ਵਿਆਸ ਸਨਮਾਨ ਆ, ਦੱਸੋ ਕਿਹਨੂੰ ਮਿਲਿਆ? ਉਹ ਮਿਲਿਆ ਜੀ ਸੂਰਿਆ ਬਾਲਾ ਨੂੰ ਮਿਲਿਆ ਵਾ। ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚਲੇ ਜਾਏਗੀ। 42 ਨੰਬਰ ਕੁਐਸਚਨ, ਨੋਵਲ ਵੀ ਜ਼ਰੂਰ ਕਰ ਲਿਓ ਉਹਨਾਂ ਦਾ, ਕੌਣ ਦੇਸ ਕੋ ਵਾਸੀ, ਠੀਕ ਹੈ, ਵੇਨੂ ਕੀ ਡਾਇਰੀ। ਕਿਹੜੀ ਸ਼੍ਰੇਣੀ ਅਵਾਰਡ ਸ਼੍ਰੇਣੀ ਰਾਸ਼ਟਰੀ ਪੰਚਾਇਤੀ ਪੁਰਸਕਾਰਾਂ ਦਾ ਹਿੱਸਾ ਹੈ ਇਹਨਾਂ ਦੇ ਵਿੱਚੋਂ? ਤਾਂ ਜੀ ਇਹ ਹੈਗਾ ਜੀ ਨਾਨਾ ਜੀ ਦੇਸ਼ਮੁਖ ਸਰਵੋੱਤਮ ਪੰਚਾਇਤ ਸਟੇਟ ਵਿਕਾਸ ਪੁਰਸਕਾਰ, ਠੀਕ ਆ। ਬੀ ਆਪਸ਼ਨ ਸਾਡੀ 42ਵੇਂ ਦੀ ਬਿਲਕੁਲ ਸਹੀ ਚਲੇ ਜਾਏਗੀ। ਹੁਣ ਆਪਾਂ ਚੱਲਦੇ ਹਾਂ 43 ਨੰਬਰ ਕੁਐਸਚਨ ਤੇ। ਗ੍ਰੇਟਰ ਨੋਇਡਾ ਦੇ ਇੰਡੀਆ ਐਕਸਪੋ ਸੈਂਟਰ ਦੇ ਵਿੱਚ 11 ਤੋਂ 14 ਦਸੰਬਰ ਤੱਕ ਆਯੋਜਿਤ ਬਾਉਮਾ ਕਨੈਕਸਪੋ ਇੰਡੀਆ 2024 ਦਾ ਜਿਹੜਾ ਮੁੱਖ ਫੋਕਸ ਦੱਸੋ ਕੀ ਰਿਹਾ ਵਾ ਜੀ? ਤਾਂ 43rd ਦਾ ਸਹੀ ਆਨਸਰ ਸਾਡੇ ਕੋਲ ਇਹ ਆ ਕੰਸਟਰਕਸ਼ਨਸ ਐਂਡ ਮਾਈਨਿੰਗ ਇਕਵਿਪਮੈਂਟ ਰਹੇਗਾ। 44 ਨੰਬਰ ਕੁਐਸਚਨ ਦੇ ਉੱਤੇ ਤਾਂ ਥੀਮ ਜੋ ਬਣਾਏਗਾ ਵਿਕਸਿਤ ਭਾਰਤ, ਇਹ ਵੀ ਜ਼ਰੂਰ ਕਰ ਲਿਓ ਇਹਦਾ ਥੀਮ। 11 ਦਸੰਬਰ 2024 ਨੂੰ ਭਾਰਤੀ RBI ਦੇ ਨਵੇਂ governor, most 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 important question ਜੀ, ਇਹਨੂੰ ਵੀ ਸਟਾਰ ਮਾਰਕ ਕਰ ਦਿਓ। ਇਹ ਕੌਣ ਬਣੇ ਨੇ ਜੀ? 44 ਦਾ ਸਹੀ ਆਨਸਰ ਸਾਡੇ ਕੋਲੇ ਸੰਜੇ ਮਲਹੋਤਰਾ ਬਣੇ ਨੇ। ਇਹਨਾਂ ਨੇ ਕਿਹਨੂੰ ਰਿਪਲੇਸ ਕੀਤਾ? ਸ਼ਕਤੀਕਾਂਤਾ ਦਾਸਾਂ ਨੂੰ। ਜ਼ਰੂਰ ਕਰ ਲਿਓ ਜੀ, ਇੰਪੋਰਟੈਂਟ ਕੁਐਸਚਨ ਆ ਵੀ। ਦਸੰਬਰ 2024 ਦੇ ਵਿੱਚ ਭਾਰਤੀ ਜਲ ਸੈਨਾ ਵਿੱਚ ਸ਼ਾਮਲ ਕੀਤੇ ਗਏ ਜਿਹੜੇ latest multi role stealth guided ਜਿਹੜੀ ਫ੍ਰੇਟ ਕਮਿਸ਼ਨ ਰਹੀ ਆ, ਉਹ ਕਿਹੜੀ ਰਹੀ ਆ ਜੀ? INS Tushil ਰਹੀ ਆ। 46 ਨੰਬਰ ਕੁਐਸਚਨ ਦੇ ਉੱਤੇ ਅਸੀਂ ਆ ਗਏ ਹੋਏ ਆ। ਕਹਿੰਦੇ 82ਵੇਂ ਗੋਲਡਨ ਗਲੋਬ ਅਵਾਰਡ ਦੇ ਵਿੱਚ ਸਰਵੋੱਤਮ ਨਿਰਦੇਸ਼ਕ ਮੋਸ਼ਨ ਪਿਕਚਰ ਲਈ ਨੋਮੀਨੇਟ ਹੋਏ ਨੇ, ਠੀਕ ਆ, ਜਿੱਤੇ ਨਹੀਂ ਗਏ, ਨੋਮੀਨੇਟ ਹੋਏ ਨੇ। ਕਿਹੜੇ ਪਹਿਲੇ ਭਾਰਤੀ ਨਿਰਦੇਸ਼ਕ ਡਾਇਰੈਕਟਰ ਦਾ ਨਾਮ ਰਿਹਾ ਵਾ ਜੀ? ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਆ। ਜੇਕਰ ਪਹਿਲਾ ਕੁਐਸਚਨ ਹੁੰਦਾ, ਪਾਇਲ ਕਪਾਡੀਆ ਇਹ ਪਹਿਲੇ ਨੇ ਜਿਹੜੇ ਇੰਡੀਅਨ ਡਾਇਰੈਕਟਰ ਜਿਨ੍ਹਾਂ ਨੂੰ ਨੋਮੀਨੇਟ ਕੀਤਾ 2024 ਦੇ ਵਿੱਚ। 2024 ਦੇ ਵਿੱਚ ਪੁਰਸ਼ ਏਸ਼ੀਆ ਕੱਪ ਅੰਡਰ 19 ਕ੍ਰਿਕਟ ਕਿਹਨੇ ਜਿੱਤਿਆ ਵਾ? 47 ਦਾ ਸਹੀ ਆਨਸਰ ਬੰਗਲਾਦੇਸ਼ ਆਊਗਾ ਜੀ। ਡੀ ਆਪਸ਼ਨ ਸਾਡੇ ਕੋਲ ਸਹੀ ਚਲੇਗੀ।
RBI ਦੇ ਦਸੰਬਰ 2024 ਦੇ ਫੈਸਲਿਆਂ ਤੋਂ ਬਾਅਦ ਸੋਧਿਆ ਹੋਇਆ ਕੈਸ਼ ਰਿਜ਼ਰਵ ਰੇਸ਼ੀਓ CRR ਦੱਸੋ ਕਿਹੜਾ ਰਿਹਾ ਵਾ ਜੀ? ਇਹ 4% ਆ ਗਿਆ ਹੈ, ਪਹਿਲਾਂ 4.5% ਸੀਗਾ। ਤੇ ਜੇਕਰ ਆਪਾਂ ਨੂੰ ਪੁੱਛਿਆ ਜਾਵੇ ਇਹਦੇ ਵਿੱਚ RBI ਦਾ ਜੇਕਰ ਆਪਣਾ ਰੈਪੋ ਰੇਟ ਦੀ ਗੱਲ ਕਰੀਏ ਤਾਂ ਇਹ ਅਨਚੇਂਜ ਹੀ ਆ, 6.5%, ਠੀਕ ਆ। ਇਹ ਵੀ ਆਉਂਦਾ ਵਾ ਪੇਪਰ 'ਚ ਕੁਐਸਚਨ। ਦਸੰਬਰ 2024 ਦੇ ਵਿੱਚ ਭਾਰਤ ਦੀ ਤਰਫੋਂ ਜਿਹੜੀ ਨਾਰਕੋਟਿਕ ਡਰੱਗਸ ਦੇ ਕਮਿਸ਼ਨ ਦੇ 68ਵੇਂ ਸੈਸ਼ਨ ਦੀ ਪ੍ਰਧਾਨਗੀ ਦੱਸੋ ਕਿਹਨੇ ਕੀਤੀ ਆ? 49 ਦਾ ਸਹੀ ਆਨਸਰ ਸਾਡੇ ਕੋਲੇ ਸ਼ੰਭੂ ਕੁਮਾਰਨ ਨੇ ਕੀਤੀ ਆ। ਇਸਰੋ ਦੁਆਰਾ 5 ਦਸੰਬਰ 2024 ਨੂੰ ਲਾਂਚ ਕੀਤੇ ਗਏ ਪ੍ਰੋਬਾ 3 ਸੈਟੇਲਾਈਟ ਦਾ ਪ੍ਰਾਇਮਰੀ ਮਿਸ਼ਨ ਦੱਸੋ ਕੀ ਆ? ਤਾਂ ਜੀ ਇਹ ਹੈਗਾ ਸਟੱਡੀ ਦਾ ਸਨਸ ਕੋਰੋਨਾ। ਤਾਂ 50ਵੇਂ ਦਾ ਸਹੀ ਆਨਸਰ ਡੀ ਆ ਜਾਏਗਾ। ਦਸੰਬਰ 2024 ਦੇ ਵਿੱਚ ਤੀਜੀ ਵਾਰ ਮਹਾਰਾਸ਼ਟਰ ਦਾ ਮੁੱਖ ਮੰਤਰੀ ਦੱਸੋ ਕੌਣ ਬਣਿਆ ਜੀ? ਦਵਿੰਦਰਾ ਫਡਨਵਿਸ ਬਣੇ ਨੇ, ਇਹ ਆਪਸ਼ਨ ਸਾਡੇ ਕੋਲ ਸਹੀ ਚਲੇਗਾ। 4 ਦਸੰਬਰ ਨੂੰ ਜਲ ਸੈਨਾ ਦਿਵਸ ਦੇ ਕਿਹੜੇ ਮਹੱਤਵਪੂਰਨ ਜਲ ਸੈਨਾ ਅਭਿਆਸ ਦੀ ਯਾਦ ਦੇ ਵਿੱਚ ਮਨਾਇਆ ਗਿਆ ਵਾ? 52 ਦਾ ਸਹੀ ਆਨਸਰ ਆਪਰੇਸ਼ਨ ਟਰਾਈਡੈਂਟ। 53 ਨੰਬਰ ਕੁਐਸਚਨ, ਕਿਹੜਾ ਸ਼ਹਿਰ ਮਹਾਕੁੰਭ ਜਿਹੜਾ 2025 ਦੀ ਉਹਦੀ ਮੇਜ਼ਬਾਨੀ ਕਰੂਗਾ? 53rd ਦਾ ਸਹੀ ਆਨਸਰ ਸਾਡੇ ਕੋਲ ਕੀ ਬਣੇਗਾ ਜੀ? 53rd ਦਾ ਸਹੀ ਆਨਸਰ ਪ੍ਰਯਾਗਰਾਜ ਬਣੂਗਾ, ਉੱਤਰ ਪ੍ਰਦੇਸ਼ ਦੇ ਵਿੱਚ ਇਹ ਸਥਿਤ ਆ। ਵਰਲਡ ਮੈਰੀਟਾਈਮ ਟੈਕਨੋਲੋਜੀ ਕਾਨਫਰੰਸ 2024 ਜਿਹੜੀ ਕਿ 4 ਤੋਂ 6 ਦਸੰਬਰ ਤੱਕ ਹੋਣ ਜਾ ਰਹੀ ਆ ਜੀ, ਇਹ ਦੱਸੋ ਜੀ ਕਿੱਥੇ ਹੋਏਗੀ? ਮੁੰਬਈ ਦੇ ਵਿੱਚ, ਚੇਨਈ ਦੇ ਵਿੱਚ, ਨਵੀਂ ਦਿੱਲੀ ਦੇ ਵਿੱਚ ਜਾਂ ਕੋਲਕਾਤਾ ਦੇ? ਤਾਂ ਜੀ 54 ਦਾ ਸਹੀ ਆਨਸਰ ਸਾਡੇ ਕੋਲ ਬੀ ਆਊਗਾ ਜੀ, ਇਹ ਚੇਨਈ ਦੇ ਵਿੱਚ ਹੋਣ ਜਾ ਰਹੀ ਆ ਜੀ, ਠੀਕ ਹੈ ਜੀ। ਹੁਣ ਚੱਲਦੇ ਹਾਂ ਜੀ ਆਪਾਂ 55 ਨੰਬਰ ਕੁਐਸਚਨ ਤੇ। ਕਿਹੜੀ ਸੰਸਥਾ ਨੇ ਭਾਰਤ ਦੇ ਵਿੱਚ ਪ੍ਰਗਤੀ ਪਲੇਟਫਾਰਮ ਦੀ ਜਿਹੜੀ ਆ ਉਹ ਸ਼ੁਰੂਆਤ ਕੀ ਆ? 55 ਦਾ ਸਹੀ ਆਨਸਰ ਗਵਰਨਮੈਂਟ ਆਫ ਇੰਡੀਆ ਆਏਗਾ, ਠੀਕ ਆ, ਸੀ। ਸਈਦ ਮੋਦੀ ਇੰਟਰਨੈਸ਼ਨਲ ਟੂਰਨਾਮੈਂਟ 2024 ਦੇ ਵਿੱਚ ਮਹਿਲਾ ਦਾ ਜਿਹੜਾ ਸਿੰਗਲ ਖਿਤਾਬ ਆ ਉਹ ਦੱਸੋ ਕਿਹਨੇ ਜਿੱਤਿਆ ਵਾ ਜੀ? 56 ਦਾ ਸਹੀ ਆਨਸਰ PV Sindhu ਆਏਗਾ ਜੀ, ਇਹ ਵੀ ਜ਼ਰੂਰ ਕਰ ਲਿਓ, ਇੰਪੋਰਟੈਂਟ ਕੁਐਸਚਨ ਆ ਜੀ। ਲਕਸ਼ਯ ਸੇਨ ਨੇ ਜਿਹੜਾ ਮੈਨਸ ਦਾ ਜਿਹੜਾ ਸਿੰਗਲ ਟਾਈਟਲ ਹੋਇਆ ਵਾ ਉਹ ਜਿੱਤਿਆ ਵਾ। ADB Asian ਵਿਕਾਸ ਬੈਂਕ, ਜਿਹਨੂੰ ਆਪਾਂ ਏਸ਼ੀਅਨ ਡਿਵੈਲਪਮੈਂਟ ਬੈਂਕ ਕਹਿ ਦਿੰਦੇ ਆ, 11ਵੇਂ ਪ੍ਰਧਾਨ ਦੱਸੋ ਕੌਣ ਬਣੇ ਨੇ ਇਹਦੇ 'ਚ? ਇਹ ਬਣੇ ਜੀ ਮਸਾਤੋ ਕਾਂਡਾ। 57 ਦਾ ਸਹੀ ਆਨਸਰ ਸਾਡੇ ਕੋਲ ਸੀ ਆ ਜਾਏਗਾ ਜੀ। 58 ਤੇ ਆ ਗਏ ਹੋਏ ਆ ਹੁਣ ਆਪਾਂ। 2028 ਦੇ ਵਿੱਚ ਲਾਂਚ ਕੀਤੇ ਜਾਣ ਵਾਲੇ ਇਸਰੋ ਦੇ ਆਉਣ ਵਾਲੇ ਵੀਨਸ ਮਿਸ਼ਨ ਦਾ ਨਾਮ ਦੱਸੋ ਕੀ ਆ? 58 ਦਾ ਜੇਕਰ ਆਪਾਂ ਨੂੰ ਪੁੱਛਿਆ ਤਾਂ ਸ਼ੁਕਰਯਾਨ ਬਣੇਗਾ, ਇਹ ਆਪਸ਼ਨ ਸਹੀ ਚਲੇਗਾ।
ਚੰਦਰਯਾਨ 4 ਨੂੰ ਭਾਰਤ ਅਤੇ ਕਿਸ ਦੇਸ਼ ਵਿਚਕਾਰ ਸਹਿਯੋਗੀ ਮਿਸ਼ਨ ਵਜੋਂ ਯੋਜਨਾਬੱਧ ਹੋਏਗਾ? ਠੀਕ ਹੈ ਜੀ, ਕੋਲੈਬੋਰੇਟ ਕਰਨ ਜਾ ਰਹੇ ਨੇ ਇੰਡੀਆ ਤੇ ਕਿਹੜੀ ਕੰਟਰੀ? ਚੰਦਰਯਾਨ 4 ਪਲਾਨ ਹੋ ਰਿਹਾ ਵਾ, ਤਾਂ ਇਹ ਬਣੇਗਾ ਜੀ ਬੀ, ਜਾਪਾਨ। 60ਵਾਂ ਕੁਐਸਚਨ ਲਾਸਟ ਆ ਜਾਊਗਾ ਸਾਡੇ ਕੋਲ। ਕਹਿੰਦੇ IPL league ਦੇ ਇਤਿਹਾਸ ਦੇ ਵਿੱਚ, ਹਨਾ, ਕਹਿੰਦੇ ਸਭ ਤੋਂ ਘੱਟ ਉਮਰ ਦਾ ਕ੍ਰਿਕਟ ਖਿਡਾਰੀ ਕੌਣ ਆ ਜਿਹਨੂੰ ਕਿ ਕੰਟਰੈਕਟ ਮਿਲਿਆ ਵਾ IPL ਦਾ? ਹੁਣ 60 ਦਾ ਸਹੀ ਆਨਸਰ ਵੈਭਵ ਸੂਰਿਆਵੰਸ਼ੀ ਬਣੇ ਨੇ। ਸੀ ਆਪਸ਼ਨ ਸਾਡੇ ਕੋਲ ਬਿਲਕੁਲ ਸਹੀ ਹੈ। ਇਹ ਸਿਰਫ ਤੇ ਸਿਰਫ 13 ਸਾਲ ਦੇ ਨੇ, ਠੀਕ ਆ। ਤਾਂ ਇੰਪੋਰਟੈਂਟ ਕੁਐਸਚਨ ਜੀ ਇਹ ਸੀਗੇ 60 ਕੁਐਸਚਨ, ਜਿਹੜੇ ਕਿ ਮੋਸਟ ਮੋਸਟ ਇੰਪੋਰਟੈਂਟ ਕੁਐਸਚਨ ਸੀਗੇ। ਹੁਣ ਚਾਹੇ ਉਹ ਦੂਸਰੇ Current Affairs 40 ਆਪਣੇ ਲੇਟ ਹੋ ਵੀ ਜਾਣ, ਕਰਾਵਾਂਗੇ ਆਪਾਂ ਉਹ ਵੀ, ਉਹ ਲੇਟ ਹੋ ਵੀ ਜਾਣ, ਪਰ ਜੇਕਰ ਸੀਨੀਅਰ ਅਸਿਸਟੈਂਟ ਦਾ ਪੇਪਰ ਤੇ ਜੇਕਰ ਲੇਬਰ ਇੰਸਪੈਕਟਰ ਦਾ ਪੇਪਰ 5 ਜਨਵਰੀ ਨੂੰ ਹੁੰਦਾ, ਜੇਕਰ ਪੋਸਟਪੋਨ ਵੀ ਹੁੰਦਾ ਹਨਾ 1-2 ਹਫ਼ਤੇ, 3 ਹਫ਼ਤੇ, ਤਾਂ ਵੀ ਤੁਹਾਡੇ ਇਹਦੇ ਲਈ ਵੀ ਇਹ ਬੈਨੀਫੀਸ਼ੀਅਲ ਰਹਿਣਗੇ। ਤਾਂ ਇਹ ਤੁਸੀਂ ਕੁਐਸਚਨ ਤੁਸੀਂ ਕਰ ਸਕੇ ਪੇਪਰ ਦੇ ਵਿੱਚ ਬੈਠ ਸਕਦੇ ਹੋ, ਕਿਉਂਕਿ most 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 important highlighted news ਹੀ PSSSB ਜ਼ਿਆਦਾ ਪੁੱਛਦਾ ਵਾ। ਤਾਂ ਜ਼ਿਆਦਾਤਰ ਹਾਈਲਾਈਟਡ ਜਿਹੜੀ ਨਿਊਜ਼ ਸੀਗੀਆਂ, ਮੈਂ ਤੁਹਾਨੂੰ ਇਹਦੇ ਵਿੱਚ ਕਲਾਸ ਦੇ ਵਿੱਚ ਕਰਵਾਤੀਆਂ ਹੋਈਆਂ। ਬਾਕੀ ਦੇ 40 ਕੁਐਸਚਨ ਵੀ ਆਪਾਂ ਕਰਾਂਗੇ। ਤਾਂ ਰਹੀ ਗੱਲ ਹੁਣ ਪੇਡ ਸੀਰੀਜ਼ ਦੀ, ਜੇਕਰ ਤੁਸੀਂ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ 83608 ਤੇ 66058 ਨੰਬਰ ਦੇ ਉੱਤੇ, ਇਸ ਨੰਬਰ ਦੇ ਉੱਤੇ WhatsApp ਕਰ ਸਕਦੇ ਹੋ ਤੇ ਇਸੇ ਨੰਬਰ ਦੇ ਉੱਤੇ ਤੁਸੀਂ 100 ਰੁਪੀਸ ਪੇ ਕਰਕੇ ਤੁਸੀਂ ਇਹ ਪਰਚੇਜ਼ ਕਰ ਸਕਦੇ ਹੋ। ਜਿਨ੍ਹਾਂ ਨੇ ਪਰਚੇਜ਼ ਕਰ ਲਈ ਆ, ਉਹ ਦੁਬਾਰਾ ਦੁਬਾਰਾ ਪੇ ਨਾ ਕਰਿਓ, ਠੀਕ ਆ ਜੀ। ਉਹਨਾਂ ਕੋਲੇ ਆਲਰੇਡੀ ਇਹ ਹੈਗੀ ਆ, ਉਹਨਾਂ ਨੇ ਪੜ੍ਹੀ ਵੀ ਹੋਈ ਆ। ਤਾਂ ਇਹ ਕੋਈ ਨਵੀਂ ਸੀਰੀਜ਼ ਨਹੀਂ ਕਿ ਹੁਣੇ ਅੱਜ ਹੀ ਮਹੀਨਾ 2 ਮਹੀਨੇ ਪਹਿਲਾਂ ਆਪਾਂ ਲਾਂਚ ਕੀਤੀ ਆ, ਕਾਫੀ ਟਾਈਮ ਪਹਿਲਾਂ ਲਾਂਚ ਕੀਤੀ ਸੀ, ਪਰ ਇਹ 'ਚ ਸਟੈਟਿਕ ਫੈਕਟ ਨੇ, ਜਿਹਨੇ ਨਹੀਂ ਪਰਚੇਜ਼ ਕੀਤੀ ਉਹੀ ਇਹਨੂੰ ਪਰਚੇਜ਼ ਕਰਨ, ਠੀਕ ਆ ਜੀ। ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕੀਤਾ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਤਾਂ ਜਨਵਰੀ ਤੋਂ ਦਸੰਬਰ ਦੇ 960 Current Affairs ਕਿਸੇ ਵੀ ਪੇਪਰ ਲਈ ਜੋ ਵੀ ਜਨਵਰੀ ਦੇ ਵਿੱਚ ਤੁਹਾਡਾ ਹੋਏਗਾ, ਜ਼ਰੂਰ ਕਰਕੇ ਜਾਣੇ ਨੇ, ਪੂਰੇ ਸਾਲ ਦੇ ਕਰਕੇ ਜਾਇਓ, ਠੀਕ ਹੈ ਜੀ। ਧੰਨਵਾਦ ਜੀ।